ਲਓ ਜੀ, ਜਿਹੜੀਆਂ ਕੱਟੀਆਂ ਹੈਗੀਆਂ ਮੇਲੇ 'ਚ ਜਿੱਤੀਆਂ ਹੋਈਆਂ, ਉਹਨਾਂ ਬਾਰੇ ਤੁਹਾਨੂੰ ਪੁੱਛ ਕੇ ਦੱਸਦੇ ਹਾਂ ਕਿ ਕਿਹੜੇ ਕਿਹੜੇ ਬੁੱਲ ਦੀਆਂ, ਕਿੰਨੇ ਕਿਹੜੇ ਕਿਹੜੇ ਨੰਬਰ ਤੇ ਆ ਗਈਆਂ। ਬਾਕੀ ਤੁਹਾਨੂੰ ਪੁੱਛ ਕੇ ਦੱਸਦੇ ਹਾਂ। ਆਹ ਤੁਸੀਂ ਦੇਖੋ ਕੱਟੀ ਤਕਰੀਬਨ ਪੂਰੇ ਕੱਦ ਕਾਠ 'ਚ ਆ ਗਈ। ਬਾਈ, ਕਿਹੜੇ ਬੁੱਲ ਦੀ ਕੱਟੀ ਆ ਇਹ?
ਇਹ ਬਈ ਅਸੀਂ ਮੱਝ ਖਰੀਦੀ ਸੀ, ਉਹਦੇ ਮਗਰ ਆਈ ਸੀ, ਬੁੱਲ ਦਾ ਨਹੀਂ ਸਾਨੂੰ ਪੱਕਾ।
ਬੁੱਲ ਦਾ ਨਹੀਂ ਪਤਾ।
ਹਾਂਜੀ।
ਪਿੰਡ ਕਿਹੜਾ ਆ ਗਿਆ?
ਪਿੰਡ ਲੰਗਿਆਣਾ ਹੀ, ਮੋਗਾ ਜ਼ਿਲ੍ਹਾ।
ਮੋਗਾ ਜ਼ਿਲ੍ਹਾ, ਲੰਗਿਆਣਾ ਪਿੰਡ।
ਹਾਂਜੀ।
ਬੁੱਲ ਦਾ ਪਤਾ ਨਹੀਂ। ਕਿੰਨਵੇਂ ਸਥਾਨ ਤੇ ਆ ਗਈ?
ਇਹ ਚੌਥੇ ਤੇ ਆ ਗਈ।
ਚੌਥੇ ਸਥਾਨ ਤੇ ਆ ਗਈ। ਆਹ ਦੇਖ ਲਓ ਜੀ, ਚੌਥੇ ਸਥਾਨ ਤੇ ਆ ਗਈ ਇਹ ਤੇ ਬੁੱਲ ਅਨਨੋਨ ਹੈ। ਮੱਝ ਖਰੀਦੀ ਸੀ, ਮਗਰ ਆਈ ਸੀ। ਬਾਕੀ ਵੀਰ ਨੇ ਪਿੰਡ ਦਾ ਦੱਸਤਾ ਤੇ ਤੁਹਾਨੂੰ ਹੁਣ ਇਹਦੀ ਡਿਟੇਲ ਲੈ ਕੇ ਦਿੰਨੇ ਆ। ਆਹ ਵੀ ਕੱਟੀ ਮੰਨ ਲਓ ਪੂਰੀ ਵਧੀਆ ਸ਼ੌਕੀਨ ਹੈ, ਪੁੱਛ ਕੇ ਦੱਸਦੇ ਆ। ਐਂ ਦਿਖਣਾ ਹੀ। ਬਾਕੀ ਵੀਰ ਤੋਂ ਆਪਾਂ ਦੱਸਦੇ ਹਾਂ ਕਿਹੜੇ ਬੁੱਲ ਦੀ ਕੱਟੀ ਆ ਇਹ।
ਆ ਕਿੰਨਵੇਂ ਤੇ ਆਈ ਬਾਈ?
ਪੰਜਵੇਂ ਤੇ ਆਈ।
ਹਾਂਜੀ ਬਾਈ, ਕਿਹੜਾ ਪਿੰਡ ਆ ਗਿਆ ਜੀ ਆਪਣਾ?
ਪਿੰਡ ਬਰੇ ਸਾਹਿਬ ਬਈ, ਜ਼ਿਲ੍ਹਾ ਮਾਨਸਾ।
ਪਿੰਡ ਕਿਹੜਾ?
ਪਿੰਡ ਬਰੇ ਸਾਹਿਬ ਬਈ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਆ ਗਿਆ। ਤੇ ਇਹ ਕਿੰਨਵੇਂ ਨੰਬਰ ਤੇ ਆ ਗਈ?
ਪੰਜਵੇਂ ਨੰਬਰ ਤੇ ਆਈ ਹੈ ਬਈ।
ਤੇ ਬੁੱਲ ਕਿਹੜੇ ਦੀ ਹੈਗੀ?
ਇਹ ਲੰਡੇ ਦੀ ਹੈ ਬਈ, ਮਾਲੜੀ ਵਾਲੇ ਦੀ।
ਲੰਡੇ ਦੀ?
ਲੰਡੇ ਬੁੱਲ ਦੀ ਹੈ ਬਈ ਇਹ।
ਲੰਡੇ ਬੁੱਲ ਦੀ ਆ ਗਈ। ਆਹ ਦੇਖੋ ਜੀ, ਪੰਜਵਾਂ ਨੰਬਰ ਇਹਨੇ ਕੱਟੀ ਨੇ ਚੱਕ ਲਿਆ। ਬਾਕੀ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ। ਇੱਕ ਆਹ ਕੱਟੀ ਆ ਗਈ, ਪੂਛ ਦੇ ਵਿੱਚ ਪੂਰਾ ਜਿਹੜੀ ਚਿੱਟੀ ਹੈ। ਬਾਈ ਮੜੀ ਐਂ ਕਰੀ। ਬਾਕੀ ਫੇਸ ਫੂਸ ਦੀ ਬਹੁਤ ਚੰਗੀ ਹੈ ਕੱਟੀ। ਹਾਂਜੀ ਬਾਈ, ਇਹ ਕਿਹੜੇ ਬੁੱਲ ਦੀ ਆ ਗਈ ਜੀ ਕੱਟੀ?
ਇਹ ਪਾਰਸ ਦੀ।
ਪਾਰਸ ਦੀ ਆ ਗਈ। ਤੇ ਕਿੰਨੀ ਉਮਰ ਹੋ ਗਈ ਦੀ?
ਇਹ 4.5 ਮਹੀਨੇ।
4.5 ਮਹੀਨੇ ਦੀ ਹੋ ਗਈ। ਕਿੰਨਵਾਂ ਸਥਾਨ ਲੈ ਲਿਆ ਨੇ?
ਇਹਨੇ ਸੱਤਵਾਂ ਜੀ।
ਸੱਤਵਾਂ ਸਥਾਨ।
ਹਾਂਜੀ।
ਤੇ ਪਿੰਡ ਕਿਹੜਾ ਆ ਗਿਆ ਆਪਣਾ?
ਤੁੰਗ ਵਾਲੀ।
ਤੁੰਗ ਵਾਲੀ, ਜ਼ਿਲ੍ਹਾ ਬਠਿੰਡਾ।
ਹਾਂਜੀ।
ਠੀਕ ਹੈ ਜੀ। ਇਹ ਸੱਤਵੇਂ ਸਥਾਨ ਤੇ ਆ ਗਈ ਜੀ। ਬਹੁਤ ਸੋਹਣੀ ਕੱਟੀ ਹੈ। ਤੇ ਬਾਕੀ ਇਹਦੇ ਵਿੱਚ ਇੱਕ ਆਹ ਬਹੁਤ ਛੋਟੀ ਕੱਟੀ ਹੈ, ਛੋਟੇ ਸਾਈਜ਼ ਤੇ, ਛੋਟੀ ਉਮਰ ਦੀ ਆ ਗਈ ਕੱਟੀ, ਬਹੁਤ ਸੋਹਣੀ ਪਿਆਰੀ ਕੱਟੀ ਹੈ। ਤੇ ਬਾਕੀ ਹਾਂਜੀ ਬਾਈ ਜੀ, ਇਹ ਕਿਹੜੇ ਸਥਾਨ ਤੇ ਆਈ ਹੈ?
ਇਹ 8ਵੇਂ ਨੰਬਰ ਤੇ ਆਈ ਵੀਰੇ।
8ਵੇਂ ਨੰਬਰ ਤੇ ਆ ਗਈ। ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ ਆ ਜੀ, ਨੇੜੇ ਮੁੱਦਕੀ ਸ਼ਹਿਰ ਦੇ।
ਨੇੜੇ ਮੁੱਦਕੀ ਸ਼ਹਿਰ ਆ ਗਿਆ, ਪਿੰਡ ਕਲਾਸ।
ਪਿੰਡ ਕਲਾਸ।
ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਫਿਰੋਜ਼ਪੁਰ ਜੀ।
ਤੇ ਕਿਹੜੇ ਬੁੱਲ ਦੀ ਹੈਗੀ ਇਹ?
ਇਹ ਡਾਇਮੰਡ ਹਰੀਕੇ ਵਾਲੇ ਦੀ ਹੈ।
ਡਾਇਮੰਡ ਹਰੀਕੇ ਵਾਲੇ ਦੀ।
ਹਾਂਜੀ।
ਕਿੰਨੇ ਦਿਨਾਂ ਦੀ ਹੋਈ ਅੱਜ ਇਹ?
ਇਹ 3 ਮਹੀਨਿਆਂ ਦੀ ਹੈ।
3 ਮਹੀਨਿਆਂ ਦੀ ਹੋ ਗਈ।
ਹਾਂਜੀ, ਪਰ ਵੱਡੀਆਂ 'ਚ ਮੁਕਾਬਲਾ ਲਿਆ ਇਹਨੇ ਸਾਲ ਵਾਲੀਆਂ 'ਚ।
ਸਾਲ ਵਾਲੀਆਂ 'ਚ ਮੁਕਾਬਲਾ ਲਿੱਤਾ। ਠੀਕ ਹੈ, ਬਹੁਤ ਵਧੀਆ ਜਿਹੜਾ ਰਿਜ਼ਲਟ ਰਿਹਾ ਇਹਨਾਂ, ਬਹੁਤ ਸੋਹਣੀ ਕੱਟੀ ਆ। ਬਾਕੀ ਉੱਥੋਂ ਵੀਰ ਤੋਂ ਲੈ ਕੇ ਡਿਟੇਲ ਦੱਸਦੇ ਆ। ਇੱਕ ਇਹ ਆ ਗਈ।
ਤੇ 10ਵਾਂ ਸਥਾਨ ਜਿਹੜਾ ਹੈ, ਥੋੜਾ ਬਹੁਤ ਹੀ ਫਰਕ ਹੁੰਦਾ।
ਆ ਇੱਕ ਬੱਚਾ ਹੋਰ ਆ ਜੀ, ਇਹਦੀ ਡਿਟੇਲ ਲੈ ਕੇ ਦੱਸਦੇ ਤੁਹਾਨੂੰ। ਹਾਂ ਬਾਈ, ਕਿੰਨਵੇਂ ਸਥਾਨ ਤੇ ਜੀ?
ਛੇਵੇਂ ਤੇ ਆਈ।
ਛੇਵੇਂ ਤੇ ਆਈ ਆ। ਤੇ ਕਿਹੜੇ ਬੁੱਲ ਦੀ ਆ ਗਈ?
ਇਹ ਡਾਇਮੰਡ ਦੀ ਹੈ।
ਡਾਇਮੰਡ ਦੀ।
ਹਾਂਜੀ।
ਤੇ ਪਿੰਡ ਕਿਹੜਾ ਆ ਗਿਆ ਆਪਣਾ?
ਪਿੰਡ ਨੰਗਲ ਕਲਾਂ ਜੀ, ਮਾਨਸਾ।
ਨੰਗਲ ਕਲਾਂ, ਮਾਨਸਾ।
ਹਾਂਜੀ।
ਤੇ ਆ ਆ ਗਈ ਛੇਵੇਂ ਨੰਬਰ ਤੇ।
ਬਹੁਤ ਸੋਹਣੀ ਕੱਟੀ ਆ। ਕਿੰਨੇ ਦਿਨਾਂ ਜੀ?
28 ਦਿਨਾਂ ਦੀ।
28 ਦਿਨਾਂ ਦੀ ਆ। ਸਾਲ ਵਾਲੀਆਂ ਚ ਇਹਨੇ ਹਿੱਸਾ ਲਿਆ ਸੀ, ਇੱਕ ਸਾਲ ਤੱਕ ਕਿਹੜਾ ਮੁਕਾਬਲਾ ਸੀਗਾ 0 ਤੋਂ ਲੈ ਕੇ। ਬਹੁਤ ਛੋਟੀ ਉਮਰ ਸੀ ਜੀ ਕੱਟੀ ਦੀ ਤੇ ਚੰਗਾ ਸਥਾਨ ਜਿਹੜਾ ਇਹਨੇ ਹਾਸਲ ਕਰ ਗਈ ਇਹ। ਹਾਂਜੀ, ਆਹ ਤੁਹਾਨੂੰ ਅਸੀਂ ਦਿਖਾਉਂਦੇ ਆ, ਬਹੁਤ ਟੌਪ ਦੀ ਕੱਟੀ ਆ ਤੇ ਛੋਟੀ ਉਮਰ ਦੀ ਸੀ। 0 ਤੋਂ ਲੈ ਕੇ ਸਾਲ ਤੱਕ ਜਿਹੜਾ ਸੀਗਾ ਕੰਪੀਟੀਸ਼ਨ, ਉਹਦੇ ਵਿੱਚੋਂ ਹਿੱਸਾ ਲਿਆ। ਬਾਈ, ਕਿਹੜਾ ਪਿੰਡ ਆ ਗਈ ਆਪਣਾ?
ਵੀਰੇ, ਆਪਣਾ ਪਿੰਡ ਦੌਲਤ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ।
ਦੌਲਾ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ ਆ ਗਿਆ।
ਹਾਂ, ਦੌਲਤ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ ਵੀਰੇ।
ਤੇ ਇਹ ਕਿਹੜੇ ਬੁੱਲ ਦੀ ਕੱਟੀ ਹੈ ਜੀ?
ਇਹ ਵੀਰੇ ਬਾਦਲ ਬੋਲੋ ਜੀ ਗੱਡੀ।
ਬਾਦਲ ਬੁੱਲ ਦੀ ਕੱਟੀ ਆ ਗਈ। ਕਿੰਨੇ ਟਾਈਮ ਦੀ ਹੋ ਗਈ?
ਇਹ ਵੀਰੇ 2.5 ਮਹੀਨਿਆਂ ਦੀ।
2.5 ਮਹੀਨੇ ਦੀ। ਤੇ ਕਿੰਨਵਾਂ ਸਥਾਨ ਪ੍ਰਾਪਤ ਕੀਤਾ ਨੇ?
ਵੀਰੇ 10ਵਾਂ ਸਥਾਨ ਪ੍ਰਾਪਤ।
10ਵਾਂ ਸਥਾਨ ਪ੍ਰਾਪਤ ਕੀਤਾ। ਬਹੁਤ ਸੋਹਣੀ ਕੱਟੀ ਆ ਮਿੱਤਰੋ, ਛੋਟੀ ਉਮਰ ਦੀ ਆ ਗਈ ਸੀਗੀ ਤੇ ਇੱਕ ਸਾਲ ਦੇ ਜਿਹੜਾ ਕੰਪੀਟੀਸ਼ਨ ਸੀ ਇੱਕ ਸਾਲ ਤੱਕ, ਉਹਦੇ ਵਿੱਚ ਇਹਨੇ ਹਿੱਸਾ ਲਿੱਤਾ ਸੀਗਾ। ਹਾਂਜੀ, ਆਹ ਆ ਗਈ ਕੱਟੀ ਆਪਣੀ 9ਵੇਂ ਸਥਾਨ ਤੇ। ਤੇ ਦੇਖ ਲਓ, ਪੂਰੀ ਹੈਗੀ ਜਿਹੜੀ ਪ੍ਰੋਪਰ ਮਾਰਕਿੰਗ। ਬਾਕੀ ਬਾਈ ਤੋਂ ਲੈ ਕੇ ਡਿਟੇਲ ਦੱਸਦੇ ਹਾਂ ਕਿਹੜੇ ਬੁੱਲ ਦੀ ਆ ਗਈ ਇਹ। ਹਾਂਜੀ, ਇਹ ਜਿਹੜੀ ਕੱਟੀ ਆ ਕਿਹੜੇ ਬੁੱਲ ਦੀ ਆ ਗਈ?
ਇਹ ਵੀਰੇ ਐ ਨਹੀਂ ਪਤਾ, ਆਪਾਂ ਮੁੱਲ ਖਰੀਦੀ ਹੈ ਜੀ।
ਮੁੱਲ ਖਰੀਦੀ ਵੀ ਆ।
ਹਾਂਜੀ ਹਾਂਜੀ।
ਤੇ ਕਿੰਨਵਾਂ ਸਥਾਨ ਇਹਨੇ ਪ੍ਰਾਪਤ ਕੀਤਾ?
ਨੌਵਾਂ ਸਥਾਨ ਜੀ।
9ਵਾਂ। ਤੇ ਪਿੰਡ ਕਿਹੜਾ ਆ ਗਿਆ ਆਪਣਾ?
ਦਰਾਜ ਜੀ।
ਕਿਹੜਾ ਜੀ?
ਦਰਾਜ, ਦਰਾਜ।
ਦਰਾਜ। ਜ਼ਿਲ੍ਹਾ ਆ ਗਿਆ ਆਪਣਾ ਬਰਨਾਲਾ, ਬਰਨਾਲਾ ਜ਼ਿਲ੍ਹਾ ਆ ਗਿਆ।
ਬਰਨਾਲਾ, ਹਾਂਜੀ ਹਾਂਜੀ।
ਲਓ ਜੀ, ਵੀਰ ਨੂੰ ਜਿਹੜਾ ਹੈਗਾ ਬੁੱਲ ਦਾ ਨਹੀਂ ਪਤਾ, ਖਰੀਦੀ ਹੋਈ ਆ। ਤੇ ਚੰਗੀ ਗੱਲ ਆ ਵੀ ਜਿਹੜਾ ਇਹਨਾਂ ਨੇ ਨਹੀਂ ਦੱਸਿਆ, ਜਿਹੜਾ ਸੱਚ ਸੀ ਉਹ ਸਾਹਮਣੇ ਲਿਆਂਦਾ।
ਉਹ ਬਾਈ, ਕਮੇਟੀ ਵਾਲੇ ਵੀ ਆ ਜਾਓ ਮੁੰਡੇ।
ਜਿਹੜਾ ਸ੍ਰੀ ਮੁਕਤਸਰ ਸਾਹਿਬ ਹੋ ਗਈ ਬਈ।
ਹਾਂ ਜੀ ਹਾਂ।
ਤੁਸੀਂ ਅੰਦਰ ਜਾਓ ਜੀ।